ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਲਈ ਜਿਮਨੀ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਤਿਆਰੀਆਂ ਤੇਜ਼ ਕਰ ਲਈਆਂ ਨੇ। ਅੱਜ ਲੁਧਿਆਣਾ ਸਥਿਤ ਗੁਰੂ ਨਾਨਕ ਭਵਨ ਵਿਖੇ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਮਨੇਜ ਸਿੰਘ ਸ਼ੈਲੀ ਕਲਸੀ, ਮੁੱਖ ਮੰਤਰੀ ਦੇ ਸਲਾਹਕਾਰ ਰਾਜਵੀਰ ਸਿੰਘ ਘੁੰਮਣ ਸਣੇ ਹੋਰ ਪਤਵੰਤੇ ਆਗੂ ਪਹੁੰਚੇ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ੈਲੀ ਕਲਸੀ ਨੇ ਕਿਹਾ ਕਿ ਪਾਰਟੀ ਜਿਮਨੀ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹੈ। ਅੱਜ ਇੱਥੇ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਮਜ਼ਬੂਤੀ ਨਾਲ ਕੰਮ ਕਰਨ ਲਈ ਕਹੇਗੀ। ਆਉਂਦੇ ਦਿਨਾਂ ਦੌਰਾਨ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਇੱਥੇ ਪਹੁੰਚੇਗੀ।
ਕੀ ਕੀ ਚਰਚਾ ਸਰ ਕੀਤੀ ਵਰਕਰ ਮੀਟਿੰਗ?
ਅੱਜ ਸਾਡਾ ਜੀ ਆਪ ਦਾ ਪਰਿਵਾਰ ਇਕੱਠਾ ਹੋਇਆ ਸੀ, ਸਾਡੀ ਪਾਰਟੀ ਦਾ ਇੱਕ ਤਰ੍ਹਾਂ ਪਰਿਵਾਰ ਪੂਰਾ ਇਕੱਠਾ ਹੋਇਆ ਸੀ। ਉਹਦੇ 'ਚ ਕੌਂਸਲਰ, ਵਲੰਟੀਅਰ ਸਾਰੇ ਸੀ। ਸਾਰਿਆਂ ਨੇ ਭਰੋਸਾ ਦਿਵਾਇਆ ਔਰ ਯਕੀਨ ਦਿਵਾਇਆ ਕਿ ਅਸੀਂ ਲੋਕਾਂ 'ਚ ਜਾਵਾਂਗੇ, ਜਿਹੜੇ ਕੰਮ ਕੀਤੇ ਉਹ ਵੀ ਦੱਸਾਂਗੇ, ਜਿਹੜੇ ਕੰਮ ਕਰਨੇ ਉਹ ਵੀ ਦੱਸਾਂਗੇ। ਔਰ ਉਹਨਾਂ ਨੇ ਕਿਹਾ ਕਿ ਅਸੀਂ ਫੁੱਲ ਫਲੈਜ ਜ਼ੋਰ ਲਾ ਕੇ ਜਿਹੜੀ ਸੀਟ ਹੈਗੀ ਹੈ ਚੰਗੇ ਮਾਰਜਨ ਤੇ ਜਿੱਤਾਂਗੇ। ਹਾਂਜੀ,
ਸਰ, ਕਿਹੜੇ ਕਿਹੜੇ ਜਿਹੜੇ ਪ੍ਰੋਜੈਕਟਸ ਨੇ ਉਹ ਤੁਸੀਂ ਗਿਣਾਏ ਨੇ ਕਿ ਜਿਹੜੇ ਆਲਰੇਡੀ ਡਨ ਨੇ ਤੇ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਜਿਹੜੇ ਆਉਣ ਵਾਲੇ ਨੇ?
ਦੇਖੋ, ਜਿਹੜੇ ਕੀਤੇ ਹੈ ਜੀ ਉਹ ਤਾਂ ਅਣਗਿਣਤ ਹੈ, ਸਟੇਟ ਲੈਵਲ ਤੇ ਅਲੱਗ ਹੈ, ਜਿੱਦਾਂ ਨੌਕਰੀਆਂ ਦਿੱਤੀਆਂ, ਫ੍ਰੀ ਬਿਜਲੀ ਦਿੱਤੀ, ਕੀ ਨਾਮ ਸਾਰਾ ਹੈਲਥ ਜਿਹੜੇ ਆਪਾਂ ਕਲੀਨਿਕ ਖੋਲ੍ਹੇ, ਆ ਜਿਹੜਾ ਡਰੱਗਸ ਦੇ ਅਗੇਂਸਟ ਵਾਰ ਹੈ, ਇਹ ਤਾਂ ਚਾਰ ਕੁ ਮੇਨ ਹੈ, ਬਾਕੀ ਕੰਮ ਤਾਂ ਬਹੁਤ ਹੋਏ ਆ। ਜਿਹੜਾ ਲੁਧਿਆਣੇ ਵਿੱਚ ਕੰਮ ਹੋਏ ਆ, ਏਅਰਪੋਰਟ ਆਲਮੋਸਟ ਤਿਆਰ ਹੈ, ਐਲੀਵੇਟਡ ਰੋਡ ਫਟਾਫਟ ਬਣ ਗਈ, ਸਾਈਕਲ ਟਰੈਕ ਆ ਰਿਹਾ 23 ਕਿਲੋਮੀਟਰ ਦਾ, ਔਰ ਕੀ ਨਾਮ ਟਰਾਂਸਫਾਰਮਰ ਨਵੇਂ ਲੱਗ ਰਹੇ ਆ ਤਾਂ ਕਿ ਲੋਡ ਸ਼ੈਡਿੰਗ ਨਾ ਹੋਵੇ, ਸਾਰੀਆਂ ਸੜਕਾਂ ਰਿਪੇਅਰ ਹੋ ਰਹੀਆਂ। ਮਤਲਬ ਕੋਈ ਵੀ ਕੰਮ ਅਸੀਂ ਛੱਡਾਂਗੇ ਨਹੀਂ। ਲੁਧਿਆਣੇ ਨੂੰ ਇੱਕ ਮਾਡਲ ਸਿਟੀ ਬਣਾਉਣਾ ਔਰ ਇਹੋ ਜਿਹਾ ਸ਼ਹਿਰ ਬਣਾਉਣਾ ਜਿੱਦਾਂ ਲੋਕੀ ਕਹਿਣਗੇ ਜੀ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਸ਼ਹਿਰ ਹੋਵੇ।
ਸਰ, ਜਿਵੇਂ ਕਿ ਹਜੇ ਤੁਹਾਡਾ ਨਾਮ ਹੀ ਲਿੱਤਾ ਗਿਆ, ਲੇਕਿਨ ਕਾਰਵਾਈ ਸ਼ੁਰੂ ਹੋ ਗਈ ਕੰਮਾਂ ਦੀ, ਜਿਵੇਂ ਕਿ ਹੁਣੀ ਤੁਸੀਂ ਟਰਾਂਸਫਾਰਮ ਲਾ ਕੇ ਆਏ ਆ, ਕਹਿਣ ਦਾ ਮਤਲਬ ਵੀ ਕਾਰਵਾਈ ਸ਼ੁਰੂ ਕਰਤੀ ਕੰਮਾਂ ਦੀ।
ਮੈਂ ਜੀ ਸਾਰੇ ਅਫਸਰਾਂ ਨੂੰ ਕਿਹਾ ਕਿ ਮੈਂ ਸਿਰਫ ਗੱਲਾਂ ਨਹੀਂ ਕਰਨੀਆਂ, ਜੇ ਤੁਸੀਂ ਕਹਿੰਦੇ ਹੋ ਕੋਈ ਕੰਮ ਹੈ ਤਾਂ ਅਗਲੇ ਦਿਨ ਤੋਂ ਕੰਮ ਚਾਲੂ ਵੀ ਹੋਣਾ ਚਾਹੀਦਾ। ਜਦੋਂ ਮੈਂ ਕੋਈ ਕੰਮ ਕਹਿੰਦਾ, ਆਈ ਮੀਨ ਬਿਜ਼ਨਸ, ਚਾਹੇ ਉਹ ਰਾਜਿਆ ਸਭਾ 'ਚ ਸੀ, ਮੈਂ ਉਦੋਂ ਵੀ, ਕਿਉਂਕਿ ਮੈਂ ਰਾਜਿਆ ਸਭਾ ਦਾ MP ਸੀ, ਮੈਂ ਉੱਥੇ ਕੈਬਨਿਟ ਮਿਨਿਸਟਰਾਂ ਨੂੰ ਮਿਲਦਾ ਸੀ, ਉਹਨਾਂ ਤੋਂ ਲਿਆਂਦਾ ਸੀਗਾ। ਹੁਣ ਮੈਂ ਸਟੇਟ ਦਾ ਵੀ ਮੈਨੂੰ ਜ਼ਿੰਮੇਵਾਰੀ ਸੰਭਾਲੀ ਕੇ ਦੇਖੋ ਤੇ ਇਹ ਐਸੇ ਤਰ੍ਹਾਂ ਹੀ ਕੰਮ ਹੋਣੇ ਚਾਹੀਦੇ ਆ ਔਰ ਹੋਣੇ ਵੀ।
ਪਬਲਿਕ ਵਾਸਤੇ ਪਬਲਿਕ ਤੁਹਾਨੂੰ ਕਿਵੇਂ ਅਪਰੋਚ ਕਰ ਸਕਦੀ ਹੈ? ਕੋਈ ਤੁਹਾਡਾ ਆਪਣਾ ਐਡਰੈਸ ਜਾਂ ਕੋਈ ਤੁਹਾਡਾ ਕੋਈ?
ਕੋਈ ਆਫਿਸ ਤੁਸੀਂ ਕਹਿੰਦੇ ਬਣਾਇਆ ਇੱਕ?
ਦੇਖੋ, ਮੈਂ ਦੋ ਕੰਮ ਕਰ ਰਿਹਾ। ਇੱਕ ਮੈਂ ਐਪ ਬਣਾ ਰਿਹਾ ਜਿੱਥੇ ਜਿਹੜਾ ਵੀ ਬੰਦਾ ਜੇ ਉਹਨੂੰ ਸ਼ਹਿਰ 'ਚ ਕੋਈ ਵੀ ਚੀਜ਼ ਲੱਗੇ ਵੀ ਠੀਕ ਨਹੀਂ, ਫੋਟੋ ਖਿੱਚ ਕੇ ਪਾ ਦੇ, ਲੋਕੇਸ਼ਨ ਦੱਸ ਦੇਵੇ, ਉੱਥੇ ਕਾਰਵਾਈ ਹੋਏਗੀ। ਔਰ ਦੂਜਾ ਮੈਂ ਕਾਲ ਸੈਂਟਰ ਵੀ ਬਣਾਉਣ ਲੱਗਾ ਜਿਹਦੇ 'ਚ ਪ੍ਰੋਬਲਮਾਂ ਦੇ ਨਾਲ ਕੋਈ ਵੀ ਕਿਸੇ ਵੇਲੇ ਫੋਨ ਕਰ ਸਕਦਾ।
ਸਰਾਭਾ ਨਗਰ ਆਫਿਸ ਦੀ ਗੱਲ ਕੀਤੀ, ਬਣਾਇਆ ਤੁਸੀਂ ਕਹਿੰਦੇ ਇੱਕ।
ਹਾਂਜੀ, ਮੇਨ ਰੋਡ 'ਤੇ ਆ, ਫਿਰੋਜ਼ਪੁਰ ਰੋਡ 'ਤੇ।
ਜੀ, ਤੇ ਮਤਲਬ ਕਿ ਜੇ ਸੰਪਰਕ ਕਿਵੇਂ ਕਰੇ, ਆਫਿਸ ਵੀ ਜਾ ਸਕਦੇ ਜਾਂ ਤੁਹਾਡਾ ਫੋਨ ਡਾਇਰੈਕਟ ਵੀ ਜੀ?
ਹਾਂਜੀ,
ਕਿਸ ਤਰੀਕੇ ਨਾਲ?
ਨਹੀਂ ਹੈਗੇ ਜੀ ਫੋਨ ਨੰਬਰ, ਮੈਂ ਸਾਰੇ ਹੁਣ ਦਊਂਗਾ। ਹੁਣ ਅਲੱਗ ਐਸੇ ਕੰਮ ਲਈ ਫੋਨ ਲੈ ਰਹੇ ਆ ਨੰਬਰ, ਉਹ ਮੈਂ ਜਲਦੀ ਜਲਦ ਜਲਦੀ ਜਾਰੀ ਕਰ ਦਊਂਗਾ।
ਸਰ, ਮੀਟਿੰਗ ਕੀਤੀ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਸਰ ਵਰਕਰਾਂ ਤੋਂ?
ਬਿਲਕੁਲ ਜੀ, ਬਹੁਤ ਵਧੀਆ ਹੁੰਗਾਰਾ ਸੀ। ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੰਮੇ ਸਮੇਂ ਤੋਂ ਜਿਹੜੇ ਕੰਮ ਕਰਦੇ ਰਹੇ ਨੇ, ਉਹ ਅੱਜ ਸਾਰੇ ਇਕੱਠੇ ਹੋਏ ਨੇ। ਵਰਕਰ ਸਾਹਿਬਾਨ ਵੀ, ਉਹਨਾਂ ਦੇ ਵਿੱਚੋਂ ਕੌਂਸਲ ਸਾਹਿਬਾਨ ਵੀ, ਜਿਹੜੇ ਨਵੇਂ ਪੁਰਾਣੇ, ਸਾਰਾ ਪਰਿਵਾਰ ਅੱਜ ਇਕੱਠਾ ਹੋਇਆ ਔਰ ਉਹਨਾਂ ਨੂੰ ਡਾਇਰੈਕਸ਼ਨਾਂ ਦਿੱਤੀਆਂ ਵੀ ਤਗੜੇ ਹੋ ਕੇ ਇਹ ਸੀਟ ਜਿਹੜੀ ਹੈ ਲੰਮੀ ਲੀਡ ਨਾਲ ਜਿਤਾਉਣੀ ਹੈ।
ਤੇ ਇੱਕ ਗਰੁੱਪ ਵੀ ਤੁਸੀਂ ਤਿਆਰ ਕੀਤਾ ਹੈਗਾ ਵਿਸ਼ੇਸ਼ ਤੌਰ ਤੇ ਲੋਕੀ ਆਪਣੀ ਸ਼ਿਕਾਇਤਾਂ ਜਾਂ ਹਲਕੇ ਲੋਕਾਂ ਦੀ ਆਪਣੀ ਕੰਪਲੇਂਟ, ਉਸ ਬਾਰੇ ਦੱਸੋ।
ਜੀ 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 ਬਿਲਕੁਲ ਜੀ, ਉਹਦੇ ਵਿੱਚ ਕੰਪਲੇਂਟ ਜਿਹੜੀ ਹੈ ਗਰੁੱਪ ਤਿਆਰ ਕੀਤਾ ਹੋਇਆ ਵਾ, ਜਿਨ੍ਹਾਂ ਦੇ ਵਿੱਚੋਂ ਵੀ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਨੇ ਵਾਰਡ ਵਾਈਜ਼ ਨਜ਼ਰ ਆ ਰਹੀਆਂ ਨੇ, ਉਹ ਆਪਣੇ ਆਗੂ ਸਾਹਿਬਾਨਾਂ ਨੂੰ ਦੱਸਣ ਤਾਂ ਜੋ ਕਿ ਉਹ ਜਿਹੜਾ ਕੰਮ ਹੈ ਉਹ ਵਧੀਆ ਤਰਜੀਹ ਦੇ ਹਿਸਾਬ ਨਾਲ ਉਹ ਕੰਮ ਦਾ ਨੇਪਰਾ ਚਾੜਿਆ ਸਕੇ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਪਬਲਿਕ ਨੂੰ ਇਹੋ ਬੇਨਤੀ ਕਰਦੇ ਹਾਂ ਜੀ, ਤਗੜੇ ਹੋ ਕੇ ਵੋਟਾਂ ਪਾਓ ਜੀ, ਜਿਹੜੀ ਇਹਨੂੰ ਵੱਡੀ ਲੀਡ ਨਾਲ ਜਿਹੜਾ ਅਰੋੜਾ ਸਾਹਿਬ ਜੀ ਨੂੰ ਜਿਤਾ ਕੇ ਆਪਾਂ ਵਿਧਾਨ ਸਭਾ ਦੇ ਵਿੱਚ ਭੇਜੀਏ, ਤਾਂ ਜੋ ਕਿ ਜਿਹੜੇ ਰੁਕੇ ਹੋਰ ਵੀ ਕੰਮ ਨੇ ਉਹਨਾਂ ਨੂੰ ਜਿਹੜੀ ਸਪੀਡ ਨਾਲ ਤਰਜੀਹ ਦਿੱਤੀ ਜਾਣ, ਕਿਉਂਕਿ ਹਰ ਉਹ ਕਹਿੰਦੇ ਨਾ ਵੀ ਘਰ ਦਾ ਵੀ ਮਾਲਕ ਹੋਵੇ ਤੇ ਆਪਣੇ ਘਰ ਦਾ ਧਿਆਨ ਰੱਖਦਾ ਹੈ। ਇਸੇ ਤਰ੍ਹਾਂ ਹੀ ਇਹ ਹਲਕੇ ਦੇ ਜਿਹੜੀ ਜ਼ਿੰਮੇਵਾਰੀ ਹੈ, ਇਹ ਲੋਕ ਜੇ ਉਹਨਾਂ ਨੂੰ ਦਿੰਦੇ ਆ ਤੇ ਬਾਖੂਬ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣਗੇ ਜੀ।
ਆਉਂਦੇ ਦਿਨ ਸਰ ਕੀ ਪ੍ਰੋਗਰਾਮ ਰਹੇਗਾ, ਕਿਉਂਕਿ ਪ੍ਰਚਾਰ ਜਿਵੇਂ ਜਿਵੇਂ ਅਨਾਉਂਸਮੈਂਟ ਹੋਣ ਵਾਲੀ ਹੈ, ਵੋਟਾਂ ਦੀ ਤੇਜ਼ੀ ਹੋਰ ਵਧੇਗੀ, ਕੀ ਪ੍ਰੋਗਰਾਮ?
ਬਿਲਕੁਲ ਜੀ, ਪ੍ਰਚਾਰ ਤੇ ਜੋ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਨੇ ਉਹ ਲੈ ਕੇ ਆਪਾਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਾਵਾਂਗੇ। ਪ੍ਰਚਾਰ ਜਿਹੜਾ ਜਿਉਂ ਜਿਉਂ ਸਮਾਂ ਬੀਤਦਾ ਜਾਊਗਾ, ਤਿਉਂ ਤਿਉਂ ਪ੍ਰਚਾਰ ਜਿਹੜਾ ਵੱਧਦਾ ਨਜ਼ਰ ਆਊਗਾ ਜੀ।